ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਬੱਚਾ ਕਹਿੰਦਾ ਹੈ ਕਿ ਅੱਜ ਮੈਂ ਰੋਟੀ ਤਾਂ ਨਹੀਂ ਖਾ ਕੇ ਆਇਆ ਕਿ ਮੇਰੇ ਘਰੇ ਆਟਾ ਨਹੀਂ ਸੀ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਆਟਾ ਕਿਸੇ ਕੋਲੋਂ ਲੈ ਆਉਂਦੇ, ਕਹਿੰਦੇ ਵੀ ਆਟਾ ਕਿਸੇ ਕੋਲੋਂ ਮਿਲਿਆ ਕੋਈ ਨਹੀਂ।
ਹਾਏ, ਭੁੱਖਾ ਆ?
ਹਾਂ।
ਸੱਚੀ?
ਆਟਾ ਨਹੀਂ ਹੈਗਾ ਸੀ ਘਰੇ।
ਭੁੱਖ ਲੱਗੀ ਤੇ ਮੈਂ ਰੋਟੀ ਖਾਣੀ, ਤੇ ਮੈਂ ਕਿਹਾ ਨਹੀਂ ਪੁੱਤ ਵੀ ਘਰੇ ਆਟਾ ਹੀ ਨਹੀਂ ਹੈਗਾ। ਵੀ ਚਲੋ, ਮੈਂ ਕਿਹਾ ਤੈਨੂੰ ਮੈਂ ਸਕੂਲ ਛੱਡ ਆਉਂਦੀ। ਮੈਂ ਤਿਆਰ ਕੀਤੀ, ਬੱਚੇ ਮੇਰੇ ਦੋਨੇ ਚੁੱਪ ਕਰਕੇ ਮੇਰੇ ਨਾਲ ਗਏ, ਚਲੇ ਸਕੂਲ ਛੱਡ ਆਂਦੇ। ਤੇ ਇਹਨਾਂ ਨੂੰ ਪੁੱਛਿਆ ਸਰ ਨੇ ਵੀ ਪੁੱਤ ਤੂੰ ਕੀ ਖਾਧਾ? ਇਹ ਆਂਦਾ ਵੀ ਸਰ ਜੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ। ਸਰ ਦੇ ਮੂੰਹ ਚੋਂ ਹਾਏ ਨਹੀਂ ਹਾਏ ਓਏ, ਤੁਹਾਡੇ ਘਰੇ ਆਟਾ ਵੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ?
ਹਾਂ।
ਸੱਚੀ?
ਸਾਨੂੰ ਇਹੀ ਹੁੰਦਾ ਸੀ ਵੀ ਜਿੱਦਾਂ ਦੀ ਅਸੀਂ ਜ਼ਿੰਦਗੀ ਜੀ ਰਹੇ ਹਾਂ, ਸ਼ਾਇਦ ਸਾਡੇ ਬੱਚੇ ਵੀ ਗਾਂਹ ਵੀ ਇੱਦਾਂ ਦੀ ਜ਼ਿੰਦਗੀ ਜੀਣ।
ਅੱਗੇ ਵੀ ਪਹਿਲਾਂ ਵੀ ਕਦੇ ਇਹ ਚੀਜ਼ ਹੋਈ ਹੈ ਕਿ ਭੁੱਖੇ ਗਏ ਹੋਣ?
ਸਰ ਭੁੱਖੇ ਤਾਂ ਅਕਸਰ ਬੱਚੇ ਦਾ, ਕਿਉਂਕਿ ਪਤਾ ਹੀ ਬੱਚੇ ਨੂੰ ਘਰ ਦੇ ਹਾਲਾਤਾਂ ਦਾ ਵੀ ਸਾਡੇ ਘਰ ਦੇ ਹਾਲਾਤ ਇੱਦਾਂ।
ਤਾਂ ਉਹ ਮੈਂ ਵੀਡੀਓ ਇੱਦਾਂ ਕਰਕੇ ਅਤੇ ਮੈਂ ਉਹ ਕੀਤਾ ਅਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਅਤੇ ਕਹਿੰਦਾ ਜੀ ਮੈਂ ਤਾਂ ਕੰਮ ਨਹੀਂ ਕੀਤਾ। ਤਾਂ ਮੈਂ ਕਿਹਾ ਬੇਟੇ ਕੰਮ ਤੇਰੇ ਫਿਰ ਮਾਰੀਏ ਆਪਾਂ ਇੱਕ ਅੱਧੀ। ਤਾਂ ਉਹ ਆਂਦਾ ਜੀ ਮੈਂ ਕਿਹਾ ਤੂੰ ਕੀ ਖਾ ਕੇ ਆਇਆ? ਤਾਂ ਉਹ ਬੱਚਾ ਬੋਲਦਾ ਜੀ ਮੈਂ ਮੈਂ ਤਾਂ ਜੀ ਕੁਛ ਨਹੀਂ ਖਾਧਾ ਅਤੇ ਅੱਜ ਤਾਂ ਜੀ ਘਰ ਆਟਾ ਹੀ ਹੈ ਨਹੀਂ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਕੀ ਖਾਧਾ ਅੱਜ?
ਆਟਾ ਨਹੀਂ ਹੈਗਾ ਸੀ ਘਰੇ।
ਇਹਨਾਂ ਜੀ ਮੈਂ ਸਪਰੇਅ ਕਰਦਾ ਸੀ ਅਤੇ ਸਪਰੇਅ ਮੰਨ ਲਓ ਕਰਦਾ ਜਿਵੇਂ ਇੱਕ ਦੂਜੇ ਨਾਲ ਮਾੜਾ ਮੋਟਾ ਹੋ ਜਾਂਦਾ ਹੁੰਦਾ ਅਤੇ ਉਹ ਉੱਡਦਿਆਂ ਅੱਖਾਂ 'ਚ ਪੈ ਗਈ ਅਤੇ ਆੜੀ ਅੱਖ ਜਿਹੜੀ ਇਹਦੇ ਅੰਦਰੋਂ ਛਿਲਕਾ ਲਹਿ ਗਿਆ ਸੀ।
ਪਰਦਾ ਅੱਖ ਦਾ।
ਹਾਂਜੀ, ਪਰਦਾ ਵਿਚਲਾ। ਇਹਦੇ ਲਹਿਣ ਕਾਰਨ ਜਿਹੜੀ ਦੂਜੀ ਅੱਖ ਉਹਦੀ ਵੀ ਰੋਸ਼ਨੀ ਘੱਟ ਗਈ ਸੀ ਅਤੇ ਉਹਦੇ ਕਾਰਨ ਫਿਰ ਮੈਨੂੰ ਦਿਸਣੋਂ ਬੰਦ ਹੋ ਗਿਆ।
ਅਤੇ ਮੈਂ ਅਗਲੇ ਦਿਨ ਭੈਣ ਜੀ ਨੂੰ ਬੁਲਾਇਆ, ਮੈਂ ਕਿਹਾ ਭੈਣੇ ਪਹਿਲੀ ਗੱਲ ਤਾਂ ਮਾਫ਼ ਕਰੀ ਵੀ ਤੇਰੀ ਤੇਰੀ ਗਰੀਬੀ ਦਾ ਮਜ਼ਾਕ ਵੀ ਬਣਨਾ। ਮੈਂ ਕਿਹਾ ਹਾਲਾਤ ਹੀ ਇੱਦਾਂ ਦੇ ਆ, ਮੈਥੋਂ ਰਿਹਾ ਨਹੀਂ ਜਾਂਦਾ। ਭੁੱਖੇ ਤਾਂ ਨਾ ਸੌਂ, ਸਾਡਾ ਵੀ ਘਰ ਇਹਨਾਂ ਬੱਚਿਆਂ ਤੋਂ ਚੱਲਦਾ।
ਜੀ ਬਿਲਕੁਲ।
ਅਸੀਂ ਸਾਡੇ ਸਾਡੇ ਘਰੇ ਵੀ ਚੁੱਲ੍ਹਾ ਇਹਨਾਂ ਬੱਚਿਆਂ ਕਰਕੇ ਬਲਦਾ ਭਰਾ। ਇਸ ਪਰਿਵਾਰ ਦੀ ਵੀ ਝੋਲੀ ਅੱਡੀ ਆ, ਮੰਗਣਾ ਬਹੁਤ ਵੱਡੀ ਗੱਲ ਆ। ਮੰਗਣਾ ਸਭ ਤੋਂ ਮੈਂ ਨਾ ਜਿਹਨੇ ਝੋਲੀ ਅੱਡਤੀ ਨਾ ਉਹ ਕੁਛ ਨਹੀਂ ਰਿਹਾ ਭਰਾ।
ਪੜ੍ਹ ਲਿਖ ਕੇ ਵੱਡਾ ਹੋ ਕੇ ਕੀ ਬਣਨਾ ਤੂੰ?
ਸਟਾਰ।
ਨਹੀਂ ਨੌਕਰੀ ਕਰੀ।
ਸਰਦਾਰ ਮੈਂ ਦਾਦੂ ਵਾਂਗੂ।
ਸਰਦਾਰ ਬਣਨਾ।
ਅੱਛਾ, ਸਰਦਾਰ ਬਣਨਾ ਹੈ। ਬਹੁਤ ਬਹੁਤ ਦਾਦੂ ਵਾਂਗ ਸਟਾ ਸਰਦਾਰ ਬਣਨਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਬੱਚਾ ਕਹਿੰਦਾ ਹੈ ਕਿ ਅੱਜ ਮੈਂ ਰੋਟੀ ਤਾਂ ਨਹੀਂ ਖਾ ਕੇ ਆਇਆ ਕਿ ਮੇਰੇ ਘਰੇ ਆਟਾ ਨਹੀਂ ਸੀ। ਉਹ ਵੀਡੀਓ ਜਿੱਥੇ ਜਿੱਥੇ ਵੀ ਗਈ ਹੈ, ਉਹਨੇ ਉਹਨਾਂ ਲੋਕਾਂ ਦੀਆਂ ਅੱਖਾਂ ਨਮ ਕਰ ਦਿੱਤੀਆਂ ਨੇ। ਲੋਕੀ ਉਸ ਬੱਚੇ ਦੀ ਮਾਸੂਮੀਅਤ ਤੇ ਖੁਸ਼ ਵੀ ਹੋਏ ਨੇ ਕਿ ਕਿੰਨਾ ਮਾਸੂਮ ਬੱਚਾ ਹੈ, ਤੇ ਮਨ 'ਚ ਖਿਆਲ ਵੀ ਆਏ ਨੇ ਕਿ ਸਾਡੇ ਮੁਲਕ ਦੇ ਹਾਲਾਤ ਇੱਦਾਂ ਦੇ ਕਦੋਂ ਹੋ ਗਏ ਕਿ ਇੱਕ ਨਿੱਕਾ ਜਿਹਾ ਜਵਾਕ ਚਾਰ ਪੰਜ ਸਾਲ ਦਾ ਉਹ ਸਕੂਲੇ ਜਾ ਰਿਹਾ ਤੜਕੇ, ਉਹ ਵੀ ਭੁੱਖੇ। ਅੱਜ ਉਸ ਬੱਚੇ ਦੇ ਘਰੇ ਆਏ ਹਾਂ, ਘਰ ਦੇ ਹਾਲਾਤ ਕੀ ਨੇ, ਮਾਂ ਪਿਓ ਕੀ ਕਰਦੇ ਨੇ, ਤੇ ਹੁਣ ਬੱਚੇ ਨੇ ਰੋਟੀ ਖਾ ਲਈ, ਕਿੰਨੀ ਮਦਦ ਆਈ ਹੈ, ਕੀ ਬੱਚਾ ਅੱਜ ਮਹਿਸੂਸ ਕਰ ਰਿਹਾ ਹੈ, ਮਾਂ ਪਿਓ ਉਹਨਾਂ ਤੇ ਕੀ ਬੀਤੀ ਹੋਣੀ ਹੈ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ ਜੀ। ਮੰਮੀ ਸਤਿ ਸ਼੍ਰੀ ਅਕਾਲ ਜੀ। ਤਾਂ ਇਹ ਸਾਡਾ ਜਿਹੜਾ ਸਟਾਰ ਹੈ ਅੱਜ ਦਾ, ਹੈ ਨਾ ਪੁੱਤ, ਨਾਂ ਕੀ ਤੇਰਾ? ਨਾਂ ਤਾਂ ਦੱਸ ਦੇ ਆਪਣਾ।
ਅੰਮ੍ਰਿਤ ਸਿੰਘ।
ਅੰਮ੍ਰਿਤ ਸਿੰਘ।
ਸ਼ਰਮਾਨਾ ਕਿਉਂ ਇਹਨਾਂ ਤੋਂ, ਕਿਉਂ ਸ਼ਰਮਾ ਰਿਹਾ?
ਕਿ ਨਹੀਂ ਸ਼ਰਮਾਂਦਾ?
ਨਹੀਂ ਸ਼ਰਮਾਂਦਾ।
ਹੈਂ ਅੰਮ੍ਰਿਤ ਪੁੱਤ, ਜਦੋਂ ਸਕੂਲ ਜਾਂਦਾ ਹੈ, ਕੀ ਤੂੰ ਸਕੂਲ 'ਚ ਸਭ ਤੋਂ ਵਧੀਆ ਕੀ ਤੈਨੂੰ ਵਧੀਆ ਲੱਗਦਾ ਸਕੂਲ 'ਚ? ਕਿਹੜਾ ਸਬਜੈਕਟ ਤੇਰਾ ਫੇਵਰੇਟ ਹੈ?
ਨਰਸਰੀ 'ਚ।
ਨਰਸਰੀ ਤੂੰ ਪੜ੍ਹਦਾ ਹੈ, ਕਿਹੜੀ ਪੜ੍ਹਾਈ ਤੈਨੂੰ ਸਭ ਤੋਂ ਵਧੀਆ ਲੱਗਦੀ ਹੈ, ਜਿਸ 'ਚ ਸਭ ਤੋਂ ਵੱਧ ਨੰਬਰ ਆਉਂਦੇ ਨੇ?
ਕਿਹੜੀ ਪੜ੍ਹਾਈ ਦੱਸ?
ਪੰਜਾਬੀ ਚ ਇੰਗਲਿਸ਼ ਚ?
ਪੰਜਾਬੀ 'ਚ।
ਪੰਜਾਬੀ ਘੈਂਟ ਲੱਗਦੀ ਹੈ। ਸ਼ਰਮਾ ਰਿਹਾ ਜੇ, ਥੋੜ੍ਹਾ ਥੱਕਿਆ ਵੀ ਪਿਆ। ਤੇ ਮੈਂ ਇਹ ਇਹਨਾਂ ਦੇ ਦਾਦਾ ਜੀ ਨੇ, ਇਹਨਾਂ ਦੇ ਪਿਤਾ ਨੇ, ਮੈਂ ਪਹਿਲਾਂ ਪਿਤਾ ਜੀ ਤੋਂ ਪੁੱਛਣਾ ਚਾਹਾਂਗਾ, ਭਾਜੀ ਕੀ ਚੱਕਰ ਹੋਇਆ ਸੀ ਅਜਿਹਾ ਕਿ ਪੁੱਤ ਨੂੰ ਭੁੱਖੇ ਸਕੂਲ ਜਾਣਾ ਪਿਆ?
ਇਹ ਜੀ ਚੱਕਰ ਇਹੋ ਹੀ ਵੀ ਮੈਂ ਗਰੀਬੀ ਦੇ ਤੁਹਾਨੂੰ ਪਤਾ ਹੀ ਹੈ ਵੀ ਹਾਲਾਤ ਕਿਹੋ ਜਿਹੇ ਹੋਏ ਪਏ ਨੇ। ਵੀ ਕੰਮ ਕਾਰ ਕਰਨ ਜਾਈਦਾ ਸੀ ਵੀ ਉਹਨਾਂ ਕੋਲ ਆਪਦਾ ਸਰਕਲ ਚੱਲਦਾ ਸੀ, ਪੰਜ ਸੌ ਰੁਪਈਆ ਦਿਹਾੜੀ ਮਿਲਦੀ ਹੈ ਜੀ, ਉਹਦੇ 'ਚੋਂ ਘਰ ਦੇ ਮੰਨ ਲਓ ਕੋਈ ਰਾਸ਼ਨ ਲੈਣ ਦਾ ਜਾਂ ਕੁਛ ਵੀ, ਉਹਨਾਂ ਦੇ ਖਰਚੇ ਚੱਲਦੇ।
ਤੇ ਕੰਮ ਕੀ ਕਰਦੇ?
ਕੰਮ ਇਹੋ ਦਿਹਾੜੀ ਮਜ਼ਦੂਰੀ ਇਹੋ ਹੀ ਹਾਂ, ਜੇ ਮਿਲ ਗਿਆ ਉਹ ਜਿਹਾ ਕਰ ਲੈਣਾ।
ਤੇ ਉਸ ਦਿਨ ਕੰਮ ਸੀਗਾ ਨਹੀਂ ਕਿ ਮਜ਼ਦੂਰੀ ਨਹੀਂ ਮਿਲੀ ਸੀ, ਕੀ ਚੱਕਰ ਸੀਗਾ ਉਸ ਦਿਨ?
ਕੰਮ ਉੱਦਣ ਹੈਗਾ ਹੀ ਨਹੀਂ ਸੀਗਾ ਅਤੇ ਇਸ ਕਰਕੇ ਮੈਨੂੰ ਆਉਣਾ ਪਿਆ। ਅਤੇ ਬਾਕੀ ਪਹਿਲਾਂ ਕੰਮ ਕਰਕੇ ਅਸੀਂ ਆਏ, ਹੁਣ ਪੈਸੇ ਚਲੋ ਬਾਊ ਹੈਗਾ ਉਹਦੇ ਤੋਂ ਲੈਣੇ ਸੀ। ਉਹ ਵਿਚਾਰਾ ਬਾਊ ਚੰਗਾ ਉਸ ਤਰ੍ਹਾਂ ਪੈਸੇ ਪੂਸੇ ਦੇ ਦਿੰਦਾ ਵਿਚਾਰਾ ਜੇ ਲੋੜ ਪਈ ਤੇ।
ਹੁਣ ਜਦੋਂ ਕੰਮਕਾਰ ਘੱਟ ਹੁੰਦਾ ਹੈ ਜਾਂ ਉਸ ਵੇਲੇ ਜਦੋਂ ਤੁਹਾਨੂੰ ਪਤਾ ਸੀ ਪੁੱਤ ਤੁਹਾਡਾ ਭੁੱਖਾ ਗਿਆ?
ਨਹੀਂ, ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ। ਜਦੋਂ ਮੈਂ ਆਇਆ ਮੈਨੂੰ ਘਰੋਂ ਉਹਨਾਂ ਦੱਸਿਆ ਵੀ ਰਾਤ ਇਹ, ਜਦੋਂ ਵੀ ਉਹਨਾਂ ਦੱਸਿਆ ਵੀ ਸਵੇਰੇ ਗਿਆ ਸਕੂਲੇ, ਮੈਂ ਰਾਤ ਨੂੰ ਆਇਆ ਵੀ ਉਹ ਰੋਟੀ ਤਾਂ ਵੀ ਅੰਮ੍ਰਿਤ ਦਾ ਨਾਂ ਲਿਆ ਬਗੈਰ ਗਿਆ ਸੀ ਵੀ ਉਹਨੂੰ ਕਿਤੇ ਪਕਾ ਕੇ ਨਹੀਂ ਦਿੱਤੀ ਹੈ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਆਟਾ ਕਿਸੇ ਘਰੋਂ ਲੈ ਆਉਂਦੇ, ਕਹਿੰਦੇ ਵੀ ਆਟਾ ਕਿਸੇ ਘਰੋਂ ਮਿਲਿਆ ਕੋਈ ਨਹੀਂ।
ਠੀਕ।
ਹਾਂਜੀ, ਵੀ ਪੁੱਛਿਆ ਸੀ, ਕਹਿੰਦੇ ਵੀ ਅਸੀਂ ਵੀ ਗੰਢ ਸੁੱਟੀ ਹੈ ਅਤੇ ਜੇ ਹੁੰਦਾ ਤਾਂ ਤੁਹਾਨੂੰ ਦੇ ਦੇਣਾ ਸੀ।
ਠੀਕ।
ਹਾਂਜੀ।
ਤੇ ਉਹਨਾਂ ਦੇ ਅੰਮ੍ਰਿਤ ਦੇ ਮਦਰ ਨੇ, ਸਤਿ ਸ਼੍ਰੀ ਅਕਾਲ ਜੀ। ਇੱਕ ਮਾਂ ਦਾ ਕਲੇਜਾ ਉਸ ਵੇਲੇ ਕਿੱਦਾਂ ਦਾ ਹੋਇਆ ਹੋਣਾ ਜਦੋਂ ਘਰੇ ਆਟਾ ਮੁੱਕਿਆ ਸੀਗਾ, ਪੁੱਤ ਭੁੱਖਾ ਚੱਲ ਗਿਆ। ਮੈਨੂੰ ਮੈਂ ਸਮਝ ਸਕਦਾ ਇੱਕ ਮਾਂ ਲਈ ਦੱਸਣਾ ਬਹੁਤ ਔਖਾ ਹੈ, ਜੇ ਤੁਸੀਂ ਦੱਸ ਸਕੋ ਇਸ ਗੱਲ ਨੂੰ।
ਵੀਰੇ, ਪਹਿਲੀ ਤਾਂ ਗੱਲ ਇਹ ਆ, ਤੁਹਾਨੂੰ ਪਤਾ ਕਿ ਇੰਨੇ ਖਰਚੇ ਵੱਧ ਚੁੱਕੇ ਆ ਵੀ ਜਿਹੜੇ ਨਾ ਦਿਹਾੜੀ ਮਜ਼ਦੂਰੀ ਨਾਲ ਬੰਦਾ ਪੂਰਾ ਨਹੀਂ ਕਰ ਸਕਦਾ। ਸ਼ੌਂਕ ਤਾਂ ਦੂਰ ਦੀ ਗੱਲ ਆ, ਘਰ ਦੇ ਹਾਲਾਤ ਹੀ ਇੱਦਾਂ ਦੇ ਹੋ ਜਾਂਦੇ ਆ ਵੀ ਆਪਦਾ ਖਰਚਾ ਗੁਜ਼ਾਰਾ ਕਰਨਾ ਹੀ ਔਖਾ ਹੋ ਜਾਂਦਾ। ਇਸ ਕਰਕੇ ਇੱਕ ਤੇ ਇਹਦੇ ਪਾਪਾ ਦੇ ਵੀ ਅੱਖਾਂ ਖਰਾਬ ਹੋ ਗਈਆਂ, ਉਹਨਾਂ ਕਰਕੇ ਸਾਨੂੰ ਮੁਸ਼ਕਲਾਂ ਆ ਗਈਆਂ। ਕੁਛ ਇੱਦਾਂ ਦਾ ਵੀ ਦਿਹਾੜੀ ਤੋਂ ਪੈਸੇ ਮਿਲਦੇ ਉਹਨਾਂ ਕਿ ਇੱਕ ਚੀਜ਼ ਲਿਆਈ ਦੀ ਆ, ਦੂਜੀ ਮੁੱਕ ਜਾਂਦੀ ਆ। ਉਸ ਦਿਨ ਘਰੇ ਆਟਾ ਨਹੀਂ ਹੈਗਾ ਸੀ, ਮੈਂ ਵੀ ਸਾਨੂੰ ਮਿਡ ਡੇ ਮੀਲ ਦਾ ਰਾਸ਼ਨ ਮਿਲਦਾ ਬੱਚਿਆਂ ਨੂੰ, ਤੇ ਮੈਂ ਅੰਮ੍ਰਿਤ ਨੂੰ ਕਿਹਾ, ਮੈਂ ਚੌਲ ਬਣਾਏ, ਮੈਂ ਕਿਹਾ ਪੁੱਤ ਤੂੰ ਚੌਲ ਖਾ ਜਾ।
ਹੂੰ।
ਆਂਦਾ ਮੰਮਾ ਮੈਂ ਚੌਲ ਨਹੀਂ ਖਾਣੇ, ਮੈਨੂੰ ਨਾ ਭੁੱਖ ਲੱਗੀ ਤੇ ਮੈਂ ਰੋਟੀ ਖਾਣੀ। ਤੇ ਮੈਂ ਕਿਹਾ ਨਹੀਂ ਪੁੱਤ ਵੀ ਘਰੇ ਆਟਾ ਹੀ ਨਹੀਂ ਹੈਗਾ ਵੀ ਚਲੋ, ਮੈਂ ਕਿਹਾ ਤੈਨੂੰ ਮੈਂ ਸਕੂਲ ਛੱਡ ਆਉਂਦੀ। ਮੈਂ ਤਿਆਰ ਕੀਤੀ, ਬੱਚੇ ਮੇਰੇ ਦੋਨੇ ਚੁੱਪ ਕਰਕੇ ਮੇਰੇ ਨਾਲ ਗਏ ਚਲੇ, ਸਕੂਲ ਛੱਡ ਆਂਦੇ। ਤੇ ਸਰ ਕੋਲੇ ਕਿਤੇ ਕੰਮ ਸਰ ਚੈੱਕ ਕਰਦੇ ਜੋ ਸਕੂਲ ਜਾਂਦੇ ਬੱਚੇ, ਅਕਸਰ ਪੇਰੈਂਟਸ ਟੀਚਰ ਦੇਖਦੇ ਆ ਵੀ ਬੱਚੇ ਨੇ ਕੰਮ ਕੀਤਾ ਜਾਂ ਨਹੀਂ ਕੀਤਾ, ਕਿਉਂ ਨਹੀਂ ਕੀਤਾ। ਇਹ ਸਵਾਲ ਸਰ ਨੇ ਪੁੱਛੇ ਇਹਨੂੰ, ਅੰਮ੍ਰਿਤ ਨੂੰ, ਵੀ ਬੇਟਾ ਤੂੰ ਕੰਮ ਕਿਉਂ ਨਹੀਂ ਕੀਤਾ? ਵੀ ਤੇਰੇ ਮੈਂ ਪਿਆਰ ਨਾਲ ਸਰ ਨੇ ਕਿਹਾ ਵੀ ਇੱਕ ਲਾਵਾਂ। ਇਹ ਆਂਦਾ ਨਹੀਂ ਸਰ ਜੀ, ਆਂਦਾ ਕੰਮ ਨਹੀਂ ਕੀਤਾ ਪਰ ਕਰ ਲੂੰਗਾ ਮੈਂ। ਤੇ ਸਰ ਨੇ ਪੁੱਛ ਲਿਆ ਪੁੱਤ ਓਏ ਅੱਜ ਕੀ ਖਾ ਕੇ ਆਇਆ? ਉਹਦਾ ਤੇ ਇੱਕ ਵੈਸੇ ਸਵਾਲ ਸੀ।
ਸਵਾਲ।
ਹਾਂਜੀ, ਕਿਉਂਕਿ ਹਰੇਕ ਟੀਚਰ ਬੱਚਿਆਂ ਨੂੰ ਪੁੱਛਦੇ ਆ ਵੀ ਪੁੱਤ ਤੁਸੀਂ ਕੀ ਖਾ ਕੇ ਆਏ ਹੋ, ਇਹ ਟੀਚਰ ਹਰੇਕ ਹੀ ਪੁੱਛਦੇ ਸਕੂਲ 'ਚ।
ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਇਹਨਾਂ ਨੂੰ ਪੁੱਛਿਆ ਸਰ ਨੇ ਵੀ ਪੁੱਤ ਤੂੰ ਕੀ ਖਾਧਾ? ਇਹ ਆਂਦਾ ਵੀ ਸਰ ਜੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ। ਸਰ ਦੇ ਮੂੰਹ 'ਚੋਂ ਹਾਏ ਨਹੀਂ ਆਏ ਹੋਏ, ਤੁਹਾਡੇ ਘਰੇ ਆਟਾ ਵੀ ਨਹੀਂ ਹੈਗਾ। ਸਰ ਨੇ ਅਚਾਨਕ ਜਿਹੜੀ ਦਸਾਂ ਮਿੰਟਾਂ ਦੀ ਚਾਹੇ ਕਿੰਨੇ ਦੀ ਵੀਡੀਓ ਬਣਾਈ ਹੈ, ਸਰ ਨੇ ਵੀਡੀਓ ਬਣਾ ਕੇ ਰੱਖ ਲਿਆ। ਸਕੂਲੋਂ ਆ ਗਏ ਦੂਸਰੇ ਦਿਨ ਫਿਰ ਸਕੂਲ ਛੱਡ ਕੇ ਲੈ ਕੇ ਆਉਂਦੇ ਨੇ ਜਦੋਂ, ਮੈਨੂੰ ਮੈਡਮ ਨੇ ਆਵਾਜ਼ ਮਾਰੀ, ਮੈਡਮ ਆਂਦੀ ਭੈਣ ਜੀ ਵੀ ਸਾਡੀ ਨਾ ਗੱਲ ਸੁਣੋ ਤੁਸੀਂ।
ਬਾਦਲ।
ਮੈਂ ਕਿਹਾ ਹਾਂਜੀ ਦੱਸੋ। ਆਂਦੇ ਮੈਨੂੰ ਮੈਡਮ ਨੇ ਹੋਰ ਨਹੀਂ ਕੁਛ ਪੁੱਛਿਆ, ਮੈਨੂੰ ਮੈਡਮ ਆਂਦੀ ਤੁਸੀਂ ਰੋਟੀ ਕਿਉਂ ਨਹੀਂ ਇਹਨੂੰ ਵੀ ਬਣਾ ਕੇ ਦਿੱਤੀ, ਵੀ ਇਹ ਇੱਦਾਂ ਆ ਗਿਆ ਭੁੱਖਾ ਆ ਗਿਆ। ਮੈਂ ਕਿਹਾ ਮੈਡਮ ਜੀ ਸਾਡੇ ਘਰੇ ਆਟਾ ਨਹੀਂ ਹੈਗਾ ਸੀ। ਮੈਡਮ ਆਂਦੀ ਤੁਹਾਡੇ ਬੱਚੇ ਨੇ ਬਿਲਕੁਲ ਸੱਚ ਬੋਲਿਆ, ਕਿਉਂਕਿ ਪਹਿਲਾਂ ਮੈਡਮ ਨੇ ਪੈਂਦਿਆਂ ਸੱਟ ਮੈਨੂੰ ਇਹ ਨਹੀਂ ਪੁੱਛਿਆ ਵੀ ਤੁਹਾਡੀ ਵੀਡੀਓ ਬਣਾਈ ਹੈ ਬੱਚੇ ਦੀ, ਪਹਿਲਾਂ ਮੈਡਮ ਨੇ ਸਵਾਲ ਪੁੱਛਿਆ ਸੀ ਤੁਸੀਂ ਕਿਉਂ ਨਹੀਂ ਰੋਟੀ ਬਣਾ ਕੇ ਦਿੱਤੀ। ਅਸੀਂ ਇਹ ਕਿਹਾ, ਮੈਂ ਮੈਡਮ ਸਾਡੇ ਘਰੇ ਆਟਾ ਨਹੀਂ ਸੀ। ਮੈਡਮ ਆਂਦੀ ਵੀ ਅਸੀਂ ਕੀ ਨਾ ਵੀਡੀਓ ਸਰ ਨੇ ਬਣਾਈ ਆ, ਅਸੀਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਹਾਂ ਤੇ ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਸਰ ਪਾ ਦਿੰਦੇ ਆ ਤਾਂ ਸੋਸ਼ਲ ਮੀਡੀਆ 'ਤੇ।
ਕਿਉਂਕਿ ਮੈਂ ਕਿਹਾ ਮੈਡਮ ਜੀ, ਸਰ ਜੀ, ਤੁਹਾਨੂੰ ਪਤਾ ਹੀ ਹਾਲਾਤ ਆ ਸਾਰਾ ਹੈ। ਸਰ ਆਂਦਾ ਵਾਕਿਆ ਵੀ ਗਰੀਬੀ ਆ ਘਰੇ, ਵੀ ਨਹੀਂ ਰੋਟੀ ਬਣੀ ਹੋਣੀ, ਪਰ ਬੱਚਿਆਂ ਨੂੰ ਸਰ ਨੇ ਉਸ ਟਾਈਮ ਸਾਰਿਆਂ ਨੂੰ ਖਵਾਈ ਰੋਟੀ। ਸਰ ਨੇ ਇਹ ਵੀ ਕਿਹਾ ਵੀ ਜਿੰਨੀ ਮਦਦ ਹੋ ਸਕਦੀ ਅਸੀਂ ਤੁਹਾਡੀ ਕਰਾਂਗੇ। ਟੀਚਰ ਸਕੂਲ ਦੇ ਜੋ ਵੀ ਮਦਦ ਹੁੰਦੀ ਆ ਵੀ ਬੱਚਿਆਂ ਦਾ ਮਤਲਬ ਕਿਸੇ ਟਾਈਮ ਕਾਪੀ ਨਹੀਂ ਹੁੰਦੀ, ਕਿਸੇ ਟਾਈਮ ਪੈਨਸਲ ਨਹੀਂ ਹੁੰਦੀ ਜਾਂ ਨਾ ਹੋਵੇ, ਇਹ ਖੁਦ ਆਪਦੇ ਕੋਲੋਂ ਵੀ ਦਿੰਦੇ ਨੇ। ਕਿਉਂਕਿ ਹੁੰਦਾ ਵੀ ਕਿਸ ਟਾਈਮ ਨਹੀਂ ਪੈਸੇ ਹੁੰਦੇ, ਚਲੋ ਉੱਦਾਂ ਹੀ ਚਲੇ ਜਾਂਦੇ, ਫਿਰ ਪੁੱਛ ਲੈਂਦੇ ਭਈ ਬੱਚੇ ਤੁਸੀਂ ਕਿਉਂ ਨਹੀਂ ਕਾਪੀ ਪੈਨਸਲ ਲੈ ਕੇ ਆਏ, ਤੇ ਇਹ ਖੁਦ ਵੀ ਆਪਦੇ ਕੋਲੋਂ ਵੀ ਦੇ ਦਿੰਦੇ ਆ। ਤੇ ਮੈਂ ਤਾਂ ਇਹੋ ਆਨੀ ਵੀ ਸਰ ਦਾ ਧੰਨਗੁਜ਼ਾਰ ਆ, ਸਰ ਦੇ ਵਿੱਚ ਰੱਬ ਸੀ, ਰੱਬ ਹੀ ਵਸਦਾ ਸੀ ਜਿਹੜੇ ਸਰ ਨੇ ਸਾਨੂੰ ਇੱਥੋਂ ਤਾਈਂ ਪਹੁੰਚਾਇਆ। ਕਿਉਂਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਵੀ ਸਾਡੇ ਗਰੀਬੀ ਦੇ ਦਿਨ ਕੱਟੇ ਜਾਂਦੇ। ਸਾਨੂੰ ਇਹੀ ਹੁੰਦਾ ਸੀ ਵੀ ਜਿੱਦਾਂ ਦੀ ਅਸੀਂ ਜ਼ਿੰਦਗੀ ਜੀ ਰਹੇ ਹਾਂ, ਸ਼ਾਇਦ ਸਾਡੇ ਬੱਚੇ ਵੀ ਗਾਂਹ ਵੀ ਇੱਦਾਂ ਦੀ ਜ਼ਿੰਦਗੀ ਜੀਣ। ਪਰ ਮਹਾਰਾਜ ਦਾ ਸ਼ੁਕਰਗੁਜ਼ਾਰ ਤੇ ਟੀਚਰਾਂ ਦਾ ਧੰਨਵਾਦ ਕਰਦੇ ਹਾਂ ਤੇ ਭੈਣਾਂ ਭਰਾਵਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਵਾ ਤੇ ਬੱਚੇ ਨੂੰ ਗਾਂਹ ਇਹਦਾ ਫਿਊਚਰ ਬਣਾਇਆ, ਵੀ ਗਾਂਹ ਦੀ ਜ਼ਿੰਦਗੀ ਆਪਦੀ ਇਹ ਰਮਾਨ ਨਾਲ ਕੋਈ ਵਧੀਆ ਪੈਰਾਂ ਸਿਰ ਖੜਾ ਹੋ ਸਕਦਾ ਵਾ, ਕੋਈ ਆਪਦਾ ਕੋਈ ਵਧੀਆ ਸਟੈਂਡ ਨਾਲ ਤਰੀਕੇ ਨਾਲ ਕੋਈ ਕਾਰੋਬਾਰ ਸਟਾਰਟ ਕਰ ਸਕਦਾ ਜਾਂ ਕੋਈ ਮਤਲਬ ਨੌਕਰੀ ਵਗੈਰਾ ਲੱਗ ਸਕਦਾ।
ਨਹੀਂ ਤੇ ਇਹ ਤਾਂ ਇੱਕ ਦਿਨ ਦੀ ਵੀਡੀਓ ਹੋ ਗਈ, ਅੱਗੇ ਵੀ ਪਹਿਲਾਂ ਵੀ ਕਦੇ ਇਹ ਚੀਜ਼ ਹੋਈ ਹੈ ਕਿ ਭੁੱਖੇ ਗਏ ਹੋਣ?
ਸਰ ਭੁੱਖੇ ਤਾਂ ਅਕਸਰ ਬੱਚੇ ਦਾ, ਕਿਉਂਕਿ ਪਤਾ ਹੀ ਬੱਚੇ ਨੂੰ ਘਰ ਦੇ ਹਾਲਾਤਾਂ ਦਾ ਵੀ ਸਾਡੇ ਘਰ ਦੇ ਹਾਲਾਤ ਇੱਦਾਂ, ਜਿੱਦਾਂ ਦੀ ਘਰੇ ਰੁੱਖੀ ਮਿੱਸੀ ਹੁੰਦੀ ਆ ਉੱਦਾਂ ਦੀ ਖਾ ਲੈਂਦੇ ਆ। ਪਰ ਜੇ ਮਤਲਬ ਅਕਸਰ ਇਹ ਚੀਜ਼ ਮੰਗਦੇ ਆ ਵੀ ਸਾਡੇ ਕੋਲ ਪੈਸੇ ਹੁੰਦੇ ਹੁੰਦੇ ਆ, ਕਿਉਂਕਿ ਕੰਮ ਤੋਂ ਆਏ, ਦਿਹਾੜੀ ਤੋਂ ਆਏ, ਸਿਰਫ ਪੰਜ ਦਸ ਰੁਪਏ ਦੀ ਨਾ, ਸਿਰਫ ਪੰਜ ਰੁਪਏ ਦੀ ਚੀਜ਼ ਹੱਦ ਤੋਂ ਹੱਦ।
ਚੀਜ਼ ਚੀਜ਼ ਲੈ ਕੇ
ਸਾਰੇ ਦਿਨ 'ਚ ਬੱਚੇ ਨੂੰ ਆਪਾਂ ਪੰਜ ਰੁਪਏ ਦੀ ਚੀਜ਼ ਦਵਾਉਣੀ, ਉਹ ਕਿੱਡੀ ਕੁ ਖੁਸ਼ੀ ਵਾਲੀ ਗੱਲ ਹੈ ਮਾਂ ਪਿਓ ਲਈ। ਵੀ ਜੇ ਅਸੀਂ ਵੀ ਕਿਤੇ ਕੋਈ ਚੱਜ ਦਾ ਸਾਡਾ ਕਾਰੋਬਾਰ ਹੁੰਦਾ ਨਾ, ਜੇ ਸਾਡੀ ਕੋਈ ਪੈਲੀ ਦਾ ਥਾਂ ਹੁੰਦਾ ਤੇ ਸਾਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ।
ਮੈਂ ਤੁਸੀਂ ਜਿਵੇਂ ਤੁਸੀਂ ਕਿਹਾ ਤੁਹਾਡੇ ਹਸਬੈਂਡ ਦੀ ਅੱਖਾਂ ਵੀ ਸ਼ਾਇਦ ਖਰਾਬ ਨੇ, ਭਾਈ ਜੇ ਤੁਸੀਂ ਗੱਲ ਦੱਸ ਸਕੋ ਕੀ ਉਹ ਮਸਲਾ ਹੋਇਆ ਸੀ? ਮੈਂ ਵੇਖ ਰਿਹਾ ਹਲੇ ਵੀ ਲਾਲੀ ਉਤਰੀ ਹੋਈ ਅੱਖਾਂ ਦੇ ਵਿੱਚ।
ਇਹ ਨਾ ਜੀ ਮੈਂ ਸਪਰੇਅ ਕਰਦਾ ਸੀ ਅਤੇ ਸਪਰੇਅ ਮੰਨ ਲਓ ਕਰਦਾ ਜਿਵੇਂ ਇੱਕ ਦੂਜੇ ਨਾਲ ਮਾੜਾ ਮੋਟਾ ਹੋ ਜਾਂਦਾ ਹੁੰਦਾ ਅਤੇ ਉਹ ਉੱਡਦਿਆਂ ਅੱਖਾਂ 'ਚ ਪੈ ਗਈ। ਵੀ ਦਿਨੋਂ ਦਿਨ ਜਦੋਂ ਮੈਨੂੰ ਲੱਗਾ ਖਾਰਸ਼ ਹੋਣ ਲੱਗ ਪਈ, ਮੈਂ ਉਹਨਾਂ ਨੂੰ ਕਿਹਾ ਮੇਰੇ ਰਿਐਕਸ਼ਨ ਕਰ ਗਈ ਦਵਾਈ ਅਤੇ ਚੱਲੀਏ ਦਵਾਈ। ਦੂਜੇ ਨਾਲ ਦੇ ਮੁੰਡੇ ਕਹਿੰਦੇ ਠੀਕ ਹੈ ਚਲੋ ਚੱਲੀਏ, ਕਹਿੰਦੇ ਦਵਾਈ ਯਾਰ ਨਾ ਲੜਦੀ ਬੜੀ ਪਈ ਆ, ਵਾਕਈ ਖਰਾਬ ਕਰਦੀ ਪਈ। ਉੱਥੇ ਛੱਡ ਕੇ ਆ ਗਏ। ਅਤੇ ਜਦੋਂ ਥੋੜ੍ਹੇ ਦਿਨ ਪਏ ਕੋਈ ਤਾਂ ਮੇਰੇ ਖਾਰਸ਼ ਹੋਣੀ ਸ਼ੁਰੂ ਹੋ ਗਈ ਅੱਖਾਂ 'ਚ। ਮੈਂ ਖੁਰਕਣਾ, ਅੱਖਾਂ ਮਟੀਂਦੀਆਂ ਜਾਣੀ, ਜਿਵੇਂ ਮੰਨ ਲਓ ਆਹ ਚੀਜ਼ਾਂ ਬੰਦ ਹੋ ਜਾਂਦੀ ਸੀ ਸਾਡੀ। ਅਤੇ ਜਿਵੇਂ ਜਿਵੇਂ ਮੰਨ ਲਓ ਆ ਗਿਆ ਅਤੇ ਆੜੀ ਅੱਖ ਜਿਹੜੀ ਇਹਦੇ ਅੰਦਰੋਂ ਛਿਲਕਾ ਲਹਿ ਗਿਆ ਸੀ, ਹਾਂਜੀ, ਪਰਦਾ ਵਿਚਲਾ।
ਪਰਦਾ ਅੱਖ ਦਾ।
ਇਹਦੇ ਲਹਿਣ ਕਾਰਨ ਜਿਹੜੀ ਦੂਜੀ ਅੱਖ ਉਹਦੀ ਵੀ ਰੋਸ਼ਨੀ ਘੱਟ ਗਈ ਸੀ ਅਤੇ ਉਹਦੇ ਕਾਰਨ ਫਿਰ ਮੈਨੂੰ ਦਿਸਣੋਂ ਬੰਦ ਹੋ ਗਿਆ। ਅਤੇ ਅਤੇ ਆਪਣਾ ਮਹੀਨਾ ਕੁ ਮੈਂ ਨਾ ਮੈਨੂੰ ਹੱਥ ਫੜ ਕੇ ਲਿਜਾਂਦੇ ਰਹੇ ਡਾਕਟਰ ਕੋਲ ਅਤੇ ਮੇਰੇ ਦਰਦ ਵੀ ਇੰਨੀ ਹੋਣੀ, ਮੈਂ ਜੀਅ ਕਰਨਾ ਜਾਂ ਕੰਧ ਨਾਲ ਸਿਰ ਮਾਰਾਂ, ਮੈਂ ਚੀਸਾਂ ਪੈਣੀਆਂ ਅੱਖਾਂ ਕਰਕੇ।
ਤੇ ਬਸ ਉਹ ਤੋਂ ਬਾਅਦ ਐਵੇਂ ਹੀ ਕੰਮ ਵਿਗੜਿਆ ਗਿਆ। ਤੇ ਹੁਣ ਮਾੜਾ ਮੋਟਾ ਜਿਵੇਂ ਦੂਰ ਇੰਨੀ ਕੁ ਦੇਖ ਲੈਂਦਾ, ਜਿਵੇਂ ਉਹ ਤੱਕ ਦਾ ਕਿੱਲਾ ਕੁ ਪੰਧ ਬਸ ਮੈਂ ਜ਼ਿਆਦਾ ਦੂਰ ਦੀ ਦਾ ਨਹੀਂ ਆ। ਰਾਤ ਨੂੰ ਫਿਰ ਫਰਕ ਪੈ ਜਾਂਦਾ, ਘੱਟ ਜਾਂਦੀ।
ਤੇ ਇਹ ਅੰਮ੍ਰਿਤ ਦੇ ਦਾਦਾ ਜੀ ਨੇ, ਸਤਿ ਸ਼੍ਰੀ ਅਕਾਲ ਜੀ। ਤੇ ਜਦੋਂ ਇਹਨਾਂ ਨੇ ਦੱਸਿਆ ਕਿ ਦਿਸਣੋਂ ਹਟ ਗਿਆ ਸੀ, ਉਸ ਵੇਲੇ ਤੁਹਾਡੇ ਤੇ ਕੀ ਬੀਤਦੀ ਹੋਣੀ ਹੈ, ਕਿਉਂਕਿ ਘਰ ਦਾ ਥੰਮ੍ਹ ਹੋ ਤੁਸੀਂ, ਕੀ ਉਸ ਵੇਲੇ ਤੁਹਾਡੇ ਤੇ ਬੀਤਦੀ ਹੋਣੀ, ਦਿਮਾਗ 'ਚ ਕਿਹੜੇ ਖਿਆਲ ਆਉਂਦੇ ਸੀ?
ਖਿਆਲ ਇਹੋ ਹੀ ਆਉਂਦੇ ਆ ਜੀ ਵੀ ਬੇਟਾ ਐਡਾ ਜਵਾਨ ਘਰੇ ਬਹਿ ਗਿਆ, ਇਕੱਲਾ ਕਮਾਉਣਾ ਸਾਂ, ਇਹਦੀ ਦਵਾਈ ਵੀ ਲਿਆਉਣਾ ਸਾਂ, ਘਰ ਦਾ ਖਰਚਾ ਵੀ ਤੋਰਦਾ ਮਾੜਾ ਮੋਟਾ ਬਸ।
ਤੇ ਤੁਸੀਂ ਕੀ ਕੰਮ ਕਰਦੇ ਸੀ ਫਿਰ?
ਬਸ ਦਿਹਾੜੀ ਦਾ ਭਾਈ।
ਦਿਹਾੜੀ ਦਾ ਭਾਈ।
ਹਾਂਜੀ।
ਤੇ ਬਾਹਰ ਨਾ ਅਸੀਂ ਜਦੋਂ ਹੁਣੇ ਆ ਰਹੇ ਸੀਗੇ, ਅਸੀਂ ਇਹ ਵੇਖਿਆ ਬਾਹਰ ਹਾਈਵੇ ਤੇ ਤਾਂ ਸੜਕਾਂ ਪੱਕੀਆਂ ਨੇ, ਤਰੱਕੀ ਬਾਹਰੋਂ ਬਾਹਰ ਹੈਗੀ ਹੈ, ਪਿੰਡਾਂ 'ਚ ਆ ਕੇ ਫੇਰ ਉਹੀ ਹਾਲ ਨੇ। ਇੱਥੇ ਵੀ ਮੈਂ ਜਦੋਂ ਵੇਖਿਆ ਕਿ ਗੁਸਲਖਾਨੇ 'ਚ ਪਰਦਾ ਲੱਗਾ, ਘਰ ਦਾ ਬਾਹਰਲਾ ਗੇਟ ਨਹੀਂ ਹੈਗਾ। ਹਾਲਾਂਕਿ ਪਹਿਲੇ ਸਮੇਂ 'ਚ ਤਾਂ ਲੋਕੀ ਆਪਦੇ ਘਰੇ ਗੇਟ ਲਾਉਂਦੇ ਨਹੀਂ ਸੀ ਹੁੰਦੇ। ਕਿਉਂ ਇੱਦਾਂ ਦੀ ਸਾਡੇ ਅੱਜ ਕੱਲ੍ਹ ਹਾਲਾਤ ਬਣਦੇ ਜਾ ਰਹੇ ਨੇ?
ਇਹ ਮੰਨ ਲਓ ਕਮਰੇ, ਮੰਨ ਲਓ ਸਰਪੰਚੀ ਦੇ ਚੱਲ ਇਲੈਕਸ਼ਨ ਆਏ ਜਾਂ ਕੁਛ ਵੀ ਸਹੂਲਤਾਂ ਆਈਆਂ ਨੇ, ਕਮਰੇ ਆਏ, ਕੋਈ ਸਾਨੂੰ ਅੱਜ ਤੱਕ ਕੋਈ ਨਾ ਕਮਰਾ ਨਾ ਲੈਣਾ ਨਾ ਦੇਣਾ, ਕੁਛ ਨਹੀਂ। ਆਪ ਹੀ ਆਪਦੇ ਜਿਹੜੇ ਖੜ੍ਹੇ ਕੀਤੇ ਸੀ, ਠੀਕ ਹੈ ਨਾ। ਸਰਕਾਰੀ ਸਹੂਲਤ ਸਾਨੂੰ ਕੋਈ ਅੱਜ ਤੱਕ ਨਹੀਂ ਮਿਲੀ ਇਹੋ ਜਿਹੀ ਜਿਹੜੀ ਵੀ।
ਜਿਹੜੇ ਸਰਪੰਚੀ 'ਚ ਖੜ੍ਹੇ, ਪੰਚ ਖੜ੍ਹੇ ਜਾਂ ਚੋਣਾਂ ਹੋਈਆਂ, ਇਹ ਵਾਅਦੇ ਫੋਕੇ ਕਰਕੇ ਲੰਘ ਗਏ, ਕੋਈ ਕਿਸੇ ਨੇ ਮੁੜ ਕੇ ਵੇਖਿਆ ਫਿਰ?
ਕਿਸੇ ਨੇ ਵੇਖਿਆ ਜੀ, ਇਹ ਕਿਸੇ ਨੇ ਵੇਖਿਆ ਜੀ। ਜੋ ਆਏ ਨੇ ਤੇ ਵਾਅਦੇ ਕਰ ਜਾਂਦੇ ਨੇ, ਕੋਈ ਦਿੰਦੇ ਲੈਂਦੇ ਨਹੀਂ ਗੇ। ਬਸ ਜੀ ਅੱਜ ਦਿਆਂਗੇ, ਕੱਲ੍ਹ ਦਿਆਂਗੇ, ਬਸ ਇਸ ਤਰ੍ਹਾਂ ਹੀ ਲਾਰੇ ਲਾ ਕੇ ਤੇ ਬਸ।
ਨਹੀਂ ਵੀ ਨਾ, ਇਹ ਬੜੀ ਸ਼ਰਮ ਵਾਲੀ ਗੱਲ ਵੀ ਹੈਗੀ ਹੈ ਕਿ ਸਾਡਾ ਮੁਲਕ ਜਿਹੜਾ ਦੂਜੇ ਮੁਲਕਾਂ ਨੂੰ ਰੋਟੀ ਖਵਾਉਂਦਾ, ਅਸੀਂ ਤਾਂ ਬੜੇ ਹਿੱਕ ਚੌੜੀ ਕਰਕੇ ਕਹਿੰਦੇ ਹਾਂ ਕਿ ਪੰਜਾਬ 'ਚ ਤਾਂ ਕੋਈ ਭੁੱਖਾ ਨਹੀਂ ਸੌਂਦਾ। ਉਸ ਸੂਬੇ 'ਚ ਜਦੋਂ ਕੋਈ ਨਿੱਕਾ ਜਿਹਾ ਜਵਾਕ ਚਾਰ ਪੰਜ ਸਾਲ ਦਾ, ਉਹ ਸਵੇਰੇ ਜਦੋਂ ਸਕੂਲ ਜਾਂਦਾ, ਕਹਿੰਦਾ ਮੈਂ ਭੁੱਖਾ ਆਇਆ, ਤੇ ਸ਼ਰਮ ਵੀ ਆਉਂਦੀ ਹੈ ਸਾਡੇ ਮੁਲਕ ਦੀਆਂ ਸਰਦਾ ਸਰਕਾਰਾਂ 'ਤੇ ਕਿ ਝੂਠੇ ਵਾਅਦੇ ਕਰਦੀਆਂ ਨੇ ਉਹਨਾਂ ਨਾਲ। ਪਰ ਉੱਥੇ ਹੀ ਉਹ ਮਾਸਟਰ ਜੀ ਵਰਗੇ ਜਿਨ੍ਹਾਂ ਨੇ ਵੀਡੀਓ ਬਣਾ ਕੇ ਉਸ ਮੁੰਡੇ ਨੂੰ ਸੋਸ਼ਲ ਮੀਡੀਆ 'ਤੇ ਪਹੁੰਚਾਇਆ ਤੇ ਅੱਜ ਦੂਰੋਂ ਦੂਰੋਂ ਤੱਕ ਉਸ ਨੂੰ ਮਦਦ ਹੋ ਰਹੀ ਹੈ। ਮਾਸਟਰ ਜੀ ਸਾਡੇ ਨਾਲ ਮੌਜੂਦ ਨੇ। ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੂਰੇ ਪੰਜਾਬ ਦੀ ਜਨਤਾ ਵੱਲੋਂ ਸਲੂਟ ਹੈ, ਕਿਉਂਕਿ ਕਹਿੰਦੇ ਨੇ ਨਾ ਕਿ ਤੁਸੀਂ ਇੱਕ ਟੀਚਰ ਦੀ ਤਾਂ ਰਿਸਪੌਂਸਿਬਿਲਿਟੀ ਹੁੰਦੀ ਹੈ ਬੱਚਿਆਂ ਦਾ ਭਵਿੱਖ ਸੁਧਾਰਨਾ, ਤੁਸੀਂ ਐਕਚੁਅਲ 'ਚ ਸ਼ਾਇਦ ਇਸ ਪੂਰੇ ਪਰਿਵਾਰ ਦਾ ਭਵਿੱਖ ਸੁਧਾਰ ਦਿੱਤਾ ਉਸ ਵੀਡੀਓ ਦੇ ਨਾਲ।
ਬ੍ਰਦਰ, ਮੈਂ ਕਹਣਾ ਨਾ ਵਾਹਿਗੁਰੂ ਆ ਕੋਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਕੋਈ ਇੱਦਾਂ ਦੀ ਆਵਾਜ਼ ਆਈ ਬੱਚੇ ਦੀ ਵੀ ਤੇ ਮੇਰੀ ਵੀ, ਜਿਨ੍ਹਾਂ ਨੇ ਸਾਰੇ ਹੀ ਜਿਹੜੇ ਸੰਸਾਰ ਨੂੰ ਕੀਲ ਕੇ ਰੱਖਤਾ ਇੱਕ ਵਾਰੀ, ਤੇ ਉਹਨਾਂ ਦੇ ਉਹਨਾਂ ਦੀ ਵੀ ਮੇਰੀ ਤਾਂ ਹਾਏ ਨਿਕਲਣੀ ਨਿਕਲਣੀ ਸੀ। ਚਲੋ ਮੈਂ ਵੀਡੀਓ ਬਣਾਈ ਹੈ, ਮੈਨੂੰ ਪਤਾ ਮੈਨੂੰ ਕਿੰਨਾ ਦੁੱਖ ਹੈ ਨਾ। ਤਾਂ ਲੋਕਾਂ ਦੇ ਫੋਨ ਵੀ ਇੱਦਾਂ ਆਏ ਭਰਾ ਵੀ ਰੋਂਦਿਆਂ ਦੇ ਵੀ ਬਾਈ ਬਾਈ ਤੂੰ ਸੱਚਾਈ ਦਿਖਾਤੀ ਪੰਜਾਬ ਦੀ।
ਤੇ ਜਦੋਂ ਵੀਡੀਓ ਬਣਾਈ, ਮਤਲਬ ਤੁਹਾਡੇ ਮਨ 'ਚ ਸੀਗਾ ਕਿ ਯਾਰ ਮੈਂ ਸਪੈਸ਼ਲ ਵੀਡੀਓ ਬਣਾਉਣੀ ਹੈ ਕਿ ਬਸ ਮਜ਼ਾਕ 'ਚ, ਜਾਂ ਉਦੋਂ ਵੀ ਰੂਟੀਨ 'ਚ ਕਦੇ ਬਣਾਈ ਹੋਈ ਕਿਸੇ ਬੱਚੇ ਦੀ?
ਨਹੀਂ, ਇੱਦਾਂ ਕਦੇ ਨਹੀਂ ਵੀਡੀਓ ਬਣੀ, ਨਾ ਹੀ ਬਣਾਈ ਹੈ, ਕਿਉਂਕਿ ਸਾਡੇ ਕੋਈ ਪ੍ਰੋਜੈਕਟ ਚੱਲਦੇ ਸੀ, ਅੱਗੇ ਬੱਚਾ ਖੜਾ ਲੈਂਦੇ ਹਾਂ ਜਾਂ ਉਹਨੂੰ ਸਾਹਮਣੇ ਖੜਾ ਕੇ ਅਸੀਂ ਵੈਸੇ ਵੀਡੀਓ ਬਣਾਉਂਦੇ ਹਾਂ। ਪਰ ਮੇਰਾ ਉੱਦਣ ਕੀ ਹੋਇਆ ਕਿ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ, ਦਿਮਾਗ ਤੋਂ ਸਬੱਬ ਹੀ ਬਣ ਗਿਆ, ਕੋਈ ਕੋਈ ਵਾਹ ਮਹਾਰਾਜ ਵੱਲੋਂ ਕੋਈ ਹੁਕਮ ਆਇਆ ਜਾਂ ਕੁਛ ਵੀ ਕਹਿ ਸਕਦੇ ਹਾਂ।
ਉਹ ਸਬਬ ਬਣ ਗਿਆ ਬਸ।
ਤਾਂ ਉਹ ਮੈਂ ਵੀਡੀਓ ਇੱਦਾਂ ਕਰਕੇ ਅਤੇ ਮੈਂ ਉਹ ਕੀਤਾ ਅਤੇ ਮੈਂ ਕਾਪੀ ਚੈੱਕ ਕਰਨ ਲੱਗ ਗਿਆ ਅਤੇ ਕਹਿੰਦਾ ਜੀ ਮੈਂ ਤਾਂ ਕੰਮ ਨਹੀਂ ਕੀਤਾ। ਤਾਂ ਮੈਂ ਕਿਹਾ ਬੇਟੇ ਕੰਮ ਤੇਰੇ ਫਿਰ ਮਾਰ ਗਈ ਆਪਾਂ ਇੱਕ ਅੱਧੀ। ਤਾਂ ਉਹ ਆਂਦਾ ਜੀ, ਮੈਂ ਕਿਹਾ ਤੂੰ ਕੀ ਖਾ ਕੇ ਆਇਆ? ਤਾਂ ਉਹ ਬੱਚਾ ਬੋਲਦਾ ਜੀ ਮੈਂ ਮੈਂ ਤਾਂ ਜੀ ਕੁਛ ਨਹੀਂ ਖਾਧਾ ਅਤੇ ਅੱਜ ਤਾਂ ਜੀ ਘਰ ਆਟਾ ਹੀ ਹੈ ਨਹੀਂ। ਅਤੇ ਮੇਰੀ ਨਿਗਾਹ ਹੀ ਨਿਕਲ ਗਈ, ਮੈਨੂੰ ਐਂ ਲੱਗਿਆ ਯਾਰ ਵੀ ਇਕੱਲੀ ਬਾਡੀ ਰਹਿ ਗਈ ਆ, ਸਾਹ ਹੈ ਨਹੀਂ ਵਿੱਚ ਯਾਰ। ਤਾਂ ਉਹ ਪਿੱਛੇ ਹੀ ਮੈਡਮ ਸਾਡੇ ਇੰਚਾਰਜ ਖੜ੍ਹੇ ਸੀਗੇ ਅਤੇ ਉਹ ਬੋਲਦੇ ਸਰ ਜਲਦੀ ਜਾਓ, ਇਹਨਾਂ ਨੂੰ ਫਿਰ ਖਾਣਾ ਖਵਾਓ, ਜੇ ਨਹੀਂ ਖਾਧਾ ਤਾਂ ਤਾਂ ਵੀ ਹੱਥ ਕੰਬ ਗਏ ਯਾਰ। ਤਾਂ ਵੀਡੀਓ ਬਣ ਗਈ ਅਤੇ ਮੈਂ ਸਾਰਿਆਂ ਨੇ ਵੇਖੀ, ਮੈਂ ਮੈਡਮ ਨੂੰ ਵਿਖਾਈ। ਤਾਂ ਮੈਂ ਘਰੇ ਗਿਆ ਤਾਂ ਮੇਰੀ ਮਾਂ ਨੇ ਵੀ ਬ੍ਰਦਰ ਦੇਖੀ ਨਾ, ਅਤੇ ਅਸੀਂ ਰੋਏ ਭਰਾ, ਬਹੁਤ ਰੋਏ ਵੀ ਅਸੀਂ ਵੀ ਇਹਨਾਂ ਹਾਲਾਤਾਂ 'ਚੋਂ ਨਿਕਲੇ। ਤਾਂ ਮੇਰੇ ਚਾਚਾ ਜੀ ਹੈ ਤੇਜ ਸਿੰਘ ਖਾਲਸਾ ਜੀ, ਉਹ ਕਹਿੰਦਾ ਬੇਟੇ ਤੂੰ ਉਹਨਾਂ ਲਈ ਮਸੀਹਾ ਬਣੇਗਾ ਪਰਿਵਾਰ ਲਈ, ਅਤੇ ਤੂੰ ਜ਼ਰੂਰ ਉਹਨਾਂ ਦੀ ਵੀਡੀਓ ਪਾ ਯਾਰ। ਅਤੇ ਮੈਂ ਅਗਲੇ ਦਿਨ ਭੈਣ ਜੀ ਨੂੰ ਬੁਲਾਇਆ, ਮੈਂ ਕਿਹਾ ਭੈਣੇ ਪਹਿਲੀ ਗੱਲ ਤਾਂ ਮਾਫ਼ ਕਰੀ ਵੀ ਤੇਰੀ ਤੇਰੀ ਗਰੀਬੀ ਦਾ ਮਜ਼ਾਕ ਵੀ ਬਣਨਾ, ਮੈਂ ਕਿਹਾ ਹਾਲਾਤ ਹੀ ਇੱਦਾਂ ਦੇ ਆ, ਮੈਥੋਂ ਰਿਹਾ ਨਹੀਂ ਜਾਂਦਾ, ਤਾਂ ਮੈਂ ਵੀਡੀਓ ਪਾਵਾਂ। ਅਤੇ ਹੁਣ ਵੀਡੀਓ ਵੀ ਇੰਨੀ ਵਧੀਆ ਬਣੀ ਕਿ ਮੈਂ ਦੱਸ ਨਹੀਂ ਸਕਦਾ। ਤਾਂ ਮੈਂ ਘੱਟੋ ਘੱਟ ਉਸ ਰਾਤ ਮੈਂ ਸੌ ਵਾਰੀ ਵੇਖੀ ਹੋਣੀ ਭਰਾ। ਤਾਂ ਅਗਲੇ ਦਿਨ ਭੈਣ ਨੂੰ ਬੁਲਾਇਆ, ਭੈਣ ਕਹਿੰਦੀ ਵੀ ਅਸੀਂ ਵੀ ਕਿਸੇ ਐਨ ਜੀ ਓ ਨੂੰ ਬੁਲਾਇਆ ਸੀ ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਅਸੀਂ ਪੁੱਛਿਆ ਭੈਣੇ ਕੀ ਮਦਦ ਕਰੀਏ, ਤੇ ਚਲੋ ਜੋ ਅਸੀਂ ਸਰਦਾ ਸੀ ਸਟਾਫ ਵੱਲੋਂ ਅਸੀਂ ਭੈਣ ਜੀ ਨੂੰ ਵੀ ਸੌਂਪਤਾ ਵੀ ਭੈਣੇ ਤੂੰ ਆਪਦਾ ਘੱਟੋ ਘੱਟ ਆਟਾ ਤਾਂ ਲਿਆ, ਭੁੱਖੀ ਤਾਂ ਨਾ ਸੌਂ, ਸਾਡਾ ਵੀ ਘਰ ਇਹਨਾਂ ਬੱਚਿਆਂ ਤੋਂ ਚੱਲਦਾ।
ਜੀ ਬਿਲਕੁਲ।
ਅਸੀਂ ਸਾਡੇ ਸਾਡੇ ਘਰੇ ਵੀ ਚੁੱਲ੍ਹਾ ਇਹਨਾਂ ਬੱਚਿਆਂ ਕਰਕੇ ਬਲਦਾ ਭਰਾ। ਤਾਂ ਬੜੇ ਇਮੋਸ਼ਨ ਸੀ, ਬੜੇ, ਕੋਈ ਕੋਈ ਸ਼ਬਦ ਨਹੀਂ ਹੈਗੇ ਇਹਨਾਂ ਇਸ ਪਰਿਵਾਰ ਵਾਸਤੇ ਵੀ, ਹੈ ਨਾ। ਤਾਂ ਬਿਆਨ ਨਹੀਂ ਕੀਤਾ ਜਾ ਸਕਦਾ ਭਰਾ, ਵਾਹਿਗੁਰੂ ਕਿਰਪਾ ਕਰਨ ਸਾਰਿਆਂ 'ਤੇ। ਹਾਂ, ਇਹ ਮੈਂ ਇੱਕ ਜ਼ਰੂਰ ਕਹਿਣਾ ਕਿ ਮੇਰੇ ਇਸ ਪਿੰਡ ਦਾ ਨਹੀਂ, ਇਸ ਇਸ ਸਕੂਲ ਦਾ ਨਹੀਂ, ਮੇਰੇ ਪਿੰਡ ਵੀ ਇੱਦਾਂ ਦੇ ਕੇਸ ਹੋ ਸਕਦੇ। ਇਸ ਵੀਡੀਓ ਬਣਨ ਤੋਂ ਪਹਿਲਾਂ ਮੈਂ ਵੀ ਉਹ ਬੇਕਦਰੇ ਲੋਕਾਂ 'ਚ ਹੋ ਸਕਦਾ ਮੈਂ ਹੋਵਾਂ, ਮੈਂ ਉਹਨਾਂ ਦੀ ਕਤਾਰ 'ਚ ਹੀ ਖੜ੍ਹਾ ਸੀ। ਵੀਡੀਓ ਬਣਨੀ ਸੀ ਭਰਾ, ਤਾਂ ਮੈਨੂੰ ਵੀ ਇਸ ਆਉਣਾ ਸੀ ਯਾਰ ਵੀ ਹਾਂ ਇੱਦਾਂ ਦੇ ਆਪਾਂ ਪਿੰਡ ਪਿੰਡ ਇਹ ਉਪਰਾਲਾ ਕਰੀਏ।
ਜੀ।
ਤਾਂ ਅਸੀਂ ਵੀ ਆਪਦੇ ਪਿੰਡ ਲੈਵਲ 'ਤੇ ਐਨ ਜੀ ਓ ਚਲਾਉਂਦੇ ਹਾਂ, ਤਾਂ ਉਹ ਕਿਤੇ ਕਿਤੇ ਨਾ ਕਿਤੇ ਉਹ ਵੀ ਚੀਜ਼ਾਂ ਮੇਰੇ ਦਿਮਾਗ 'ਤੇ ਇਫੈਕਟ ਕਰਦੀਆਂ ਸੀ। ਮੇਰਾ ਇੱਕ ਕਜ਼ਨ ਬ੍ਰਦਰ ਸੀ ਅਰਸ਼, ਉਹਦੀ ਡੈਥ ਹੋ ਗਈ, ਉਹਨੇ ਐਨ ਜੀ ਓ ਬਣਾਈ ਸੀ ਭਰਾ, ਬੜਾ ਦੁੱਖ ਹੋਇਆ। ਉਹਦੇ ਭਰਾ 'ਤੇ ਵੀ ਅੱਠ ਲੱਖ ਰੁਪਈਆ ਅਸੀਂ ਮੰਗ ਕੇ ਲਿਆ ਭਰਾ। ਇਸ ਪਰਿਵਾਰ ਦੀ ਵੀ ਝੋਲੀ ਅੱਡੀ ਆ, ਮੰਗਣਾ ਬਹੁਤ ਵੱਡੀ ਗੱਲ ਆ, ਮੰਗਣਾ ਸਭ ਤੋਂ, ਮੈਂ ਨਾ ਜਿਹਨੇ ਝੋਲੀ ਅੱਡਤੀ ਨਾ ਉਹ ਕੁਛ ਨਹੀਂ ਰਿਹਾ ਭਰਾ।
ਤੇ ਸਾਡੇ ਨਾਲ ਉਹ ਸਕੂਲ ਦੇ ਇੰਚਾਰਜ ਮੈਮ ਮੌਜੂਦ ਨੇ। ਮੈਮ, ਇਹ ਇਹਨੂੰ ਹੁਣ ਸਬਬ ਕਹਿ ਲਓ ਜਾਂ ਮਹਾਰਾਜ ਦੀ ਇਹ ਡਿਊਟੀ ਲਾਈ ਸੀ ਤੁਹਾਡੇ ਸਕੂਲ ਨੂੰ ਕਿ ਉਦਾਹਰਣ ਬਣ ਕੇ ਸਾਹਮਣੇ ਆਇਆ, ਤੇ ਹੋ ਸਕਦਾ ਬਾਕੀ ਸਾਰੇ ਸਕੂਲਸ ਸ਼ਾਇਦ ਸਭ ਤੋਂ ਪਹਿਲਾਂ ਜਾ ਕੇ ਆਪਦੇ ਸਟੂਡੈਂਟਸ ਨੂੰ ਆਹੀ ਪੁੱਛਣ ਕਿ ਪੁੱਤ ਤੂੰ ਅੱਜ ਰੋਟੀ ਖਾਧੀ ਹੈ ਜਾਂ ਨਹੀਂ ਖਾਧੀ।
ਇਹ ਤਾਂ ਸਡਨਲੀ ਬਣ ਗਈ ਸਾਡੇ ਵੱਲੋਂ ਵੀਡੀਓ, ਤਾਂ ਕੋਈ ਸਾਡਾ ਐਵੇਂ ਦਾ ਕੋਈ ਮੋਟਿਵ ਨਹੀਂ ਸੀ, ਅਚਾਨਕ ਹੀ ਇਹ ਤਾਂ ਵੀਡੀਓ ਬਣ ਗਈ। ਪਰ ਇਹ ਹਰ ਸਕੂਲ ਦੀ ਕਹਾਣੀ ਹੈ। ਜਿੰਨੇ ਵੀ ਗੌਰਮੈਂਟ ਸਕੂਲਸ ਨੇ, ਉੱਥੇ ਬਹੁਤ ਇਹੋ ਜਿਹੇ ਬੱਚੇ ਆ ਰਹੇ ਨੇ ਵੀ ਜਿਹੜੇ ਘਰੋਂ ਭੁੱਖੇ ਹੀ ਆਉਂਦੇ ਨੇ। ਕਈ ਬੱਚੇ ਇਹੋ ਜਿਹੇ ਨੇ, ਉਹਨਾਂ ਨੂੰ ਇਹ ਹੁੰਦੀ ਉੱਥੇ ਲਾਲਚ ਕਿ ਸਾਨੂੰ ਮਿਡ ਡੇ ਮੀਲ ਮਿਲਣਾ, ਅਸੀਂ ਸਕੂਲ ਜਾਈਏ। ਵੀ ਘਰਾਂ ਦੇ ਹਾਲਾਤ ਹੀ ਇਹੋ ਜਿਹੇ ਨੇ ਵੀ ਬੱਚੇ ਦੋ ਵਕਤ ਦੀ ਰੋਟੀ ਵੀ ਨਹੀਂ ਖਾ ਪਾ ਰਹੇ।
ਅਸੀਂ ਉਮੀਦ ਤਾਂ ਪਹਿਲੀ ਸਰਕਾਰਾਂ ਤੋਂ ਇਹੀ ਹੈ ਕਿ ਸਰਕਾਰਾਂ ਇਹਨਾਂ ਲੋਕਾਂ ਵੱਲ ਵੀ ਦੇਖਣ, ਮੋਹਾਲੀ, ਚੰਡੀਗੜ੍ਹ ਇਹਨਾਂ ਸ਼ਹਿਰਾਂ ਤੋਂ ਬਾਹਰ ਆ ਕੇ ਜਿਹੜਾ ਸਾਡਾ ਬਾਰਡਰ ਏਰੀਆ ਹੈ ਜਾਂ ਹੋਰ ਇੱਦਾਂ ਦੇ ਜਿਹੜੇ ਪਿੰਡ ਨੇ, ਇੱਥੇ ਆ ਕੇ ਇੱਕ ਵਾਰ ਝਾਤੀ ਮਾਰਨ ਕਿ ਇੱਥੇ ਲੋਕਾਂ ਦੀ ਜ਼ਿੰਦਗੀ ਕਿਵੇਂ ਬਸਰ ਹੋ ਰਹੀ ਹੈ। ਮੈਂ ਇੱਕ ਵਾਰ ਅੰਮ੍ਰਿਤ ਨੂੰ ਬੁਲਾਉਣਾ ਚਾਹਾਂਗਾ, ਆ ਸਕਦਾ ਅੰਮ੍ਰਿਤ ਇੱਕ ਵਾਰੀ
ਬਾਹਰ? ਬੁਲਾਈ।
ਤੇ ਭਾਜੀ ਹੁਣ ਫਿਰ ਮਦਦ ਆ ਰਹੀ ਹੈ ਲੋਕਾਂ ਵੱਲੋਂ? ਕਿਉਂਕਿ ਜਿਵੇਂ ਕਹਿੰਦਾ ਪੰਜਾਬ ਲਈ ਇਹ ਥੋੜ੍ਹੀ ਸ਼ਰਮ ਵਾਲੀ ਗੱਲ ਸੀ ਕਿ ਪੰਜਾਬ 'ਚ ਬੱਚਾ ਭੁੱਖਾ ਸੋ ਰਿਹਾ, ਪਰ ਪੰਜਾਬੀਆਂ ਤੇ ਗੱਲ ਦਿਲ 'ਤੇ ਲੱਗ ਗਈ।
ਹਾਂਜੀ ਹਾਂਜੀ।
ਮਦਦ ਆ ਰਹੀ ਹੈ ਹੁਣ?
ਆ ਰਹੀ ਹੈ। ਕੋਈ ਫੋਨ ਕਰੀ ਜਾਂਦਾ ਆਣ ਕੇ, ਕੋਈ ਫੋਨਾਂ 'ਤੇ ਕਰੀ ਜਾਂਦਾ। ਹਾਂਜੀ, ਵੀ ਮਦਦ ਪਹੁੰਚੀ ਜਾਂਦੀ ਜਿਵੇਂ।
ਸਰਕਾਰਾਂ ਤੋਂ ਭਾਵੇਂ ਸ਼ਿਕਾਇਤ ਹੋਵੇ, ਪੰਜਾਬ ਦੇ ਲੋਕਾਂ ਤੋਂ ਤਾਂ ਨਹੀਂ ਕੋਈ ਸ਼ਿਕਾਇਤ?
ਨਹੀਂ ਨਹੀਂ, ਪੰਜਾਬ ਦੇ ਲੋਕਾਂ ਤੋਂ ਕੋਈ ਸ਼ਿਕਾਇਤ ਨਹੀਂ ਆਪਾਂ ਨੂੰ।
ਕਿਉਂ ਵੀ ਜੀ, ਤਾਂ ਤੁਹਾਨੂੰ ਤੋਂ ਨਹੀਂ ਕੋਈ ਸ਼ਿਕਾਇਤ ਪੰਜਾਬ ਦੇ ਲੋਕਾਂ ਤੋਂ?
ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ। ਅਸੀਂ ਤਾਂ ਕਹਿੰਦੇ ਧੰਨਵਾਦ ਜੀ ਦਾ ਸਰ ਦਾ, ਜਿਹਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਹੈਂ ਅੰਮ੍ਰਿਤ, ਮੈਂ ਗੱਲ ਦੱਸ, ਤੂੰ ਕੀ ਬਣਨਾ? ਗੱਲ ਤਾਂ ਸੁਣ, ਫੋਨ ਲੈ ਲੈ ਤੂੰ।
ਫੋਨ ਲੈ ਲਾ, ਪਹਿਲਾਂ ਦੱਸ ਕੀ ਬਣਨਾ।
ਫੋਨਾਂ ਨੇ ਪੱਟ ਤੇ ਜਵਾਕ।
ਪਹਿਲਾਂ ਦੱਸ ਕੀ ਬਣਨਾ।
ਮੈਨੂੰ ਗੱਲ ਸੁ- ਜੇ ਪੜ੍ਹ ਲਿਖ ਕੇ ਵੱਡਾ ਹੋ ਕੇ ਕੀ ਬਣਨਾ ਤੂੰ?
ਸਟਾਰ।
ਸਟਾਰ ਨਹੀਂ, ਦਸ ਕੰਮ ਕੀ ਕਰੇਂਗਾ ਵੀ?
ਨਹੀਂ, ਨੌਕਰੀ ਕਰਨੀ ਹੈ, ਫਿਲਮਾਂ 'ਚ ਜਾਣਾ ਹੈ, ਗਾਣੇ ਗਾਣੇ, ਕੀ ਕੰਮ ਕਰਨਾ ਤੂੰ? ਕੀ ਬਣਨਾ ਵੱਡਾ?
ਕੀ ਬਣਨਾ ਉਹਦਾ ਵੀ?
ਸਾਰਾ ਦਾ।
ਸਟਾਰ ਬਣਨਾ। ਉਹ ਤਾਂ ਤੂੰ ਸਟਾਰ ਬਣ ਗਿਆ।
ਉਹ ਤੇ ਬਣ ਗਿਆ।
ਉਹ ਤਾਂ ਤੂੰ ਸਟਾਰ ਬਣ ਗਿਆ।
ਨੌਕਰੀ ਕਿਹੜੀ ਕਰਨੀ ਹੈ?
ਨਹੀਂ, ਨੌਕਰੀ ਕਿਹੜੀ?
ਦਾਦੂ ਦਾਦੂ ਵਾਂਗੂ।
ਸਰਦਾਰ ਬਣਨਾ।
ਅੱਛਾ, ਸਰਦਾਰ ਬਣਨਾ ਹੈ। ਬਹੁਤ ਬਹੁਤ ਦਾਦੂ ਵਾਂਗ ਸਟਾ ਸਰਦਾਰ ਬਣਨਾ। ਪੁੱਤ ਬਿਲਕੁਲ ਤੂੰ, ਮੈਂ ਕਹਿੰਦਾ ਤੇਰੀ ਇਹ ਖਾਹਿਸ਼ ਬਿਲਕੁਲ ਪੂਰੀ ਹੋਊਗੀ। ਤੇ
ਪੜ੍ਹ ਕੇ ਇੰਜੀਨੀਅਰ ਬਣਨਾ। ਠੀਕ ਹੈ।
ਇੰਜੀਨੀਅਰ ਬਣਨਾ ਪੜ੍ਹ ਕੇ?
ਬੋਲ। ਹਾਂਜੀ।
ਹਾਂਜੀ।
ਚਾਕਲੇਟ ਖਾਣੀ ਹੈ?
ਖਾਣੀ ਹੈ।
ਗਾਣਾ ਆਉਂਦਾ ਤੈਨੂੰ? ਗਾਣਾ ਆਉਂਦਾ ਕੋਈ? ਕੁਛ ਨਹੀਂ ਆਉਂਦਾ? ਕੋਈ ਸ਼ਬਦ ਆਉਂਦਾ ਹੋਵੇ? ਗਾਣਾ ਗਾਉਂਦਾ ਨਹੀਂ ਹੈਗਾ? ਲੈ।
ਇੱਕ ਮਿੰਟ, ਉਹ ਮੈਡਮ ਨੂੰ ਕੀ।
ਟਾਈਮ ਮਿਲਦਾ ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ ਕਰ।
ਸੋ ਇਹ ਉਹ ਅੰਮ੍ਰਿਤ ਦਾ ਪਰਿਵਾਰ, ਨਾਲੇ ਉਹ ਸਰ, ਪੂਰਾ ਸਟਾਫ। ਤੇ ਇਸ ਵੀਡੀਓ ਬਣਾਉਣ ਦੇ ਪਿੱਛੇ ਮਕਸਦ ਇਹੀ ਹੈ ਕਿ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਤੁਹਾਡੇ ਇਲਾਕੇ 'ਚ ਵੀ ਜੇਕਰ ਕੋਈ ਇੱਦਾਂ ਦਾ ਸਕੂਲ ਹੈ ਜਾਂ ਉੱਥੇ ਦਾ ਕੋਈ ਨੁਮਾਇੰਦਾ ਹੀ ਸਰਕਾਰ ਦਾ ਕਿਉਂ ਨਾ ਹੋਵੇ, ਜਿਹੜਾ ਰੈਲੀਆਂ 'ਚ ਤਾਂ ਚੜ੍ਹ ਚੜ੍ਹ ਆਇਆ, ਬਟ ਜਦੋਂ ਕਿਸੇ ਦੀ ਮਦਦ ਕਰਨ ਵੇਲੇ ਆਉਂਦੇ ਨੇ ਤਾਂ ਉਹ ਕਹਿ ਦਿੰਦੇ ਨੇ ਕੱਲ੍ਹ ਆਇਓ, ਪਰਸੋਂ ਆਇਓ। ਉਹਨਾਂ ਨੂੰ ਜ਼ਰੂਰ ਵੀਡੀਓ ਭੇਜੋ, ਭਾਈ ਤੁਸੀਂ ਇਸ ਸਟੇਟ ਦੇ ਕਰਤਾ ਧਰਤਾ ਹੋ, ਕੇਅਰ ਟੇਕਰ ਹੋ, ਤੁਹਾਡਾ ਫਰਜ਼ ਹੈ ਇਹ ਇਹਨਾਂ ਲੋਕਾਂ ਦੀ ਦੇਖਭਾਲ ਕਰਨਾ। ਜੇ ਤੁਸੀਂ ਨਹੀਂ ਕਰੋਗੇ, ਪੰਜਾਬ ਨੇ ਤਾਂ ਫਿਰ ਕਰ ਹੀ ਦੇਣੀ ਹੈ। ਮੈਂ ਰਿਸ਼ਭ ਚਾਵਲਾ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।